ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਅਕਸਰ ਹੀ ਕੋਈ ਨਾ ਕੋਈ ਘਟਨਾ ਵਾਪਰਦੀ ਰਹਿੰਦੀ ਹੈ। ਇਹ ਹਸਪਤਾਲ ਆਪਣੇ ਕਾਰਨਾਮਿਆਂ ਕਰਕੇ ਪੂਰੇ Punjab ਦੇ ਵਿੱਚ ਮਸ਼ਹੂਰ ਹੋ ਚੁੱਕਾ ਹੈ। ਹੁਣ ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਇੱਕ ਹੋਰ ਘਟਨਾ ਸਾਹਮਣੇ ਆਈ ਹੈ, ਜਿੱਥੇ ਲੋਕ ਲਾਈਨ ਦੇ ਵਿੱਚ ਲੱਗ ਕੇ ਦਵਾਈਆਂ ਲੈ ਰਹੇ ਸਨ ਤਾਂ ਇਸ ਦੇ ਵਿੱਚ ਇੱਕ ਲੜਕੀ ਆਉਂਦੀ ਹੈ ਅਤੇ ਲੜਕੀ ਉਸ ਲਾਈਨ ਦੇ ਵਿੱਚ ਲੱਗੇ ਬਿਨਾਂ ਸਿੱਧਾ ਦਵਾਈ ਲੈਣ ਦੇ ਲਈ ਚਲੀ ਜਾਂਦੀ ਹੈ। ਤਾਂ ਇੰਨੇ ਨੂੰ ਲਾਈਨ ਦੇ ਵਿੱਚ ਖੜੇ ਨੌਜਵਾਨ ਦੇ ਵੱਲੋਂ ਉਸ ਲੜਕੀ ਨੂੰ ਕਿਹਾ ਜਾਂਦਾ ਹੈ ਕਿ ਲਾਈਨ ਦੇ ਵਿੱਚ ਖੜ ਕੇ ਹੀ ਦਵਾਈ ਲਓ, ਤਾਂ ਇਸ ਗੱਲ ਤੇ ਲੜਕੀ ਨੂੰ ਗੁੱਸਾ ਆ ਜਾਂਦਾ ਤਾਂ ਉਹ ਲੜਕੇ ਦੇ ਥੱਪੜ ਮਾਰ ਦਿੰਦੀ ਹੈ। ਦੱਸਿਆ ਜਾ ਰਿਹਾ ਕਿ ਪੀੜਤ ਨੌਜਵਾਨ BSF ਦਾ ਜਵਾਨ ਹੈ। ਹਾਲਾਂਕਿ ਸਿਵਲ ਹਸਪਤਾਲ ਗੁਰਦਾਸਪੁਰ ਦੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਲੜਕੇ ਦਾ ਕੋਈ ਕਸੂਰ ਨਹੀਂ ਹੈ, ਉਹ ਮੌਕੇ ਤੇ ਮੌਜੂਦ ਸਨ। ਉਸਨੇ ਬਸ ਲੜਕੀ ਨੂੰ ਇੰਨਾ ਕਿਹਾ ਸੀ ਕਿ ਦਵਾਈ ਲੈਣ ਦੇ ਲਈ ਲਾਈਨ ਦੇ ਵਿੱਚ ਲੱਗੇ। ਬਸ ਲੜਕੀ ਨੂੰ ਇੰਨੀ ਛੋਟੀ ਜਿਹੀ ਗੱਲ ਤੇ ਗੁੱਸਾ ਆ ਗਿਆ ਤਾਂ ਉਸਨੇ ਲੜਕੇ ਨੂੰ ਥੱਪੜ ਮਾਰ ਦਿੱਤਾ।
ਭਾਈ, ਮੇਰਾ ਨਾਂ ਟੋਨੀ ਆ, ਮੈਂ ਸਿਵਲ ਹਸਪੀਟਲ ਵਿੱਚ ਮੁਲਾਜ਼ਮ ਆ।
ਕੀ ਗੱਲ ਹੋਈ?
ਭਾਈ, ਅਸੀਂ ਇੱਥੇ ਡਿਊਟੀ ਰੂਮ 'ਚ ਬੈਠੇ ਸੀ। ਇਸ ਤਰ੍ਹਾਂ ਕਿ ਲਾਈਨ ਕਾਫੀ ਲੱਗੀ 4 ਨੰਬਰ ਦੇ ਬਾਹਰ ਦਵਾਈ ਲੈਣ ਵਾਸਤੇ। ਜਨਾਨੀਆਂ ਵੀ ਲੱਗੀਆਂ, ਦੋ ਲੇਡੀਜ਼ ਆਈਆਂ ਵਾ ਅਤੇ ਉਹ ਮੁਲਾਜ਼ਮ, ਮੈਂ ਕਿਹਾ BSF ਦਾ ਇੱਕ ਆਰਮੀ ਦਾ ਸੀ, ਅਤੇ ਉਹਨੇ ਸੋਚਿਆ ਉਹ ਸਿੱਧਾ ਹੀ ਅੰਦਰ ਚਲ ਗਈਆਂ ਵਾ ਦਵਾਈ ਲੈਣ ਦੇ ਲਈ। ਉਹਨੇ ਸੋਚਿਆ ਕਿ ਮਤਲਬ ਤੁਸੀਂ ਵੀ ਲਾਈਨ 'ਚ ਲੱਗ ਜਾਓ, ਨਹੀਂ ਲੱਗੀ ਮੰਨੀ, ਤਾਂ ਉਹਨੇ ਨਾ ਦੋ ਉਹਦੇ ਥੱਪੜ ਮਾਰਤਾ।
ਕਿਹਨੇ ਥੱਪੜ ਮਾਰਿਆ?
ਉਹ BSF ਦੇ ਜਵਾਨ ਦੇ।
ਕਿਹਨੇ ਮਾਰਿਆ?
ਉਹ ਲੇਡੀਜ਼ ਨੇ।
ਤੇ ਜਿਹੜੀ ਵੀਡੀਓ ਹੈ, ਇਹ ਕਿਹਦੇ ਵੱਲੋਂ ਕੀਤੀ ਗਈ?
ਇਹ ਭਾਈ ਕਿਸੇ ਨੇ ਉੱਥੇ ਕਾਫੀ ਜਣੇ ਲਾਈਨ 'ਚ ਲੱਗੇ, ਕਿਸੇ ਨੇ ਨਾ ਵੀਡੀਓ ਉਹਨਾਂ ਦੀ ਬਣਾਈ ਆ ਅਤੇ ਉਹ ਵਾਇਰਲ ਕੀਤੀ ਆ, ਅਤੇ ਅਸੀਂ ਵੀ ਬਾਹਰ ਇੱਥੇ ਅੰਦਰ ਬੈਠੇ ਸੀ ਅਤੇ ਅਸੀਂ ਵੀ ਦੇਖ, ਸਾਨੂੰ ਵੀ ਵੀਡੀਓ ਮਤਲਬ ਵਾਇਰਲ ਹੋਈ ਤਾਂ ਅਸੀਂ ਦੇਖ ਕੇ ਅਤੇ ਬਾਹਰ ਆਏ ਆ।
ਤੁਹਾਡੇ ਸਾਹਮਣੇ ਸਾਰੀ ਘਟਨਾ ਵਾਪਰੀ ਹੈ?
ਹਾਂਜੀ।
ਠੀਕ ਹੈ।
ਸਰ, ਮੇਰਾ ਨਾਮ ਜਸਪਾਲ ਸਿੰਘ ਆ, ਮੈਂ ਸਿਵਲ ਹਸਪਤਾਲ ਗੁਰਦਾਸਪੁਰ ਡਰਾਈਵਰ ਹਾਂ ਜੀ। ਔਰ ਆਪਾਂ ਡਿਊਟੀ ਤੇ ਹਾਜ਼ਰ ਸੀਗੇ ਜਦੋਂ ਕਿ ਬਾਹਰ ਰੌਲਾ ਪੈਣ ਡਿਆ ਸੀ ਐਮਰਜੈਂਸੀ 'ਚ। ਰੌਲਾ ਵੇਖ ਕੇ ਆਪਾਂ ਬਾਹਰ ਆਏ ਹਾਂ ਤੇ ਉੱਥੇ ਆਪਾਂ ਕੀ ਕੀਤਾ ਕਿ ਵੇਖ ਰਹੇ ਹਾਂ ਕਿ ਦੋ ਲੇਡੀਜ਼ ਆ ਇੱਕ ਬੰਦੇ ਨਾਲ ਝਗੜ ਰਹੀਆਂ ਵਾ। ਬਾਅਦ 'ਚ ਸੁਣਨ 'ਚ ਆਇਆ ਕਿ ਉਹ ਕੋਈ ਆਰਮੀ ਮੈਨ ਸੀਗਾ, ਹਿੰਦੀ ਬੋਲਦਾ ਸੀਗਾ ਜਾਂ ਕੋਈ BSF ਦਾ ਮੁਲਾਜ਼ਮ ਸੀ। ਤੇ ਉਸ ਤੋਂ ਬਾਅਦ ਜੀ ਉਹਨਾਂ ਦਾ ਝਗੜਾ ਹੁੰਦਾ, ਜਦੋਂ ਪਤਾ ਕੀਤਾ ਵੀ ਗੱਲ ਕੀ ਹੋਈ ਆ ਤੇ ਗੱਲ ਇਹ ਪਤਾ ਲੱਗਾ ਹੈਗਾ ਕਿ ਕਿਤੇ ਉਹ ਲਾਈਨ 'ਚ ਲੱਗਿਆ ਸੀਗਾ ਦਵਾਈ ਲੈਣ ਵਾਸਤੇ ਤੇ ਇਹ ਲੇਡੀਜ਼ ਜਿਹੜੀਆਂ ਵਾ ਉਹਦੀ ਲਾਈਨ ਦੇ ਵਿੱਚ ਉਹਦੇ ਪਿੱਛੇ ਨਾਲ ਆ ਕੇ ਡਾਇਰੈਕਟ ਅੱਗੇ ਚਲੇ ਗਈਆਂ। ਇਹ ਤੋਂ ਉਹਨੇ ਮਨਾ ਕੀਤਾ ਤੇ ਜਿਹੜੀ ਲੇਡੀਜ਼ ਨੇ ਥੱਪੜ ਮਾਰਤਾ। ਉੱਥੇ ਕਾਫੀ ਲੋਕ ਖੜੇ ਸੀਗੇ, ਉਹਨਾਂ ਵਿੱਚੋਂ ਕਿਸੇ ਪੇਸ਼ੈਂਟ ਨੇ ਇਹਦੀ ਵੀਡੀਓ ਬਣਾ ਲਈ ਆ। ਉਹਦੀ ਵੀਡੀਓ ਜਿਹੜੀ ਆਪਾਂ ਵੀ ਵੇਖੀ ਆ, ਵੀਡੀਓ ਬਹੁਤ ਵਾਇਰਲ ਹੋ ਰਹੀ ਆ। ਇਹਦੇ ਵਿੱਚ ਕੀਤਾ ਤੇ ਲੇਡੀਜ਼ ਨੇ ਬਹੁਤ ਗਲਤ ਆ ਔਰ ਬੰਦਾ ਚਾਹ ਕੇ ਵੀ ਕੁਝ ਨਹੀਂ ਕਹਿ ਸਕਿਆ, ਪਰ ਲੇਕਿਨ ਉਹ ਬਹੁਤ ਜ਼ਿਆਦਾ ਮਜਬੂਰ ਦਿਖਿਆ ਇਹਦੇ ਵਿੱਚ ਕਿ ਲੇਡੀਜ਼ ਦੇ ਇੱਕ ਉਹ ਪ੍ਰੈਗਨੈਂਟ ਵੀ ਨਹੀਂ ਵੀ ਸੀ। ਜੇ ਲੇਡੀ ਪ੍ਰੈਗਨੈਂਟ ਸੀ, ਅਗਰ ਉਹ ਹੱਥ ਚੱਕਦਾ ਜਾਂ ਕੁਛ ਵੀ ਤੇ ਹੋ ਸਕਦਾ ਉਹਦਾ ਕੋਈ ਨੁਕਸਾਨ ਹੋ ਜਾਂਦਾ, ਪਰ ਲੇਡੀਜ਼ ਨੇ ਬਹੁਤ ਗਲਤ ਕੀਤਾ ਵਾ।
ਤੁਸੀਂ ਮੌਕੇ ਤੇ ਮੌਜੂਦ ਸੀ ਜਦੋਂ?
ਜੀ, ਬਿਲਕੁਲ ਜੀ। ਰੌਲਾ ਸੁਣ ਕੇ ਆਪਾਂ, ਮੇਰਾ ਨਾਲ ਹੀ ਡਿਊਟੀ ਰੂਮ ਹੈ, ਡਿਊਟੀ ਰੂਮ ਤੋਂ ਮੈਂ ਮੌਕੇ ਤੇ ਬਾਹਰ ਆ ਗਿਆ ਵਾਂ ਕਿ ਕੀ ਰੌਲਾ ਪੈਣ ਡਿਆ ਤੇ ਆਪਾਂ ਇਹਨੂੰ ਮਤਲਬ ਥੱਪੜ ਮਾਰਦਿਆਂ ਖੁਦ ਵੇਖਿਆ ਵਾ। ਘੱਟੋ ਘੱਟ ਉਸ ਟਾਈਮ ਤੇ ਉੱਥੇ 40 ਤੋਂ 50 ਬੰਦੇ ਸੀਗੇ ਜਿਨ੍ਹਾਂ ਨੇ ਇਹ ਦੇਖਿਆ ਵਾ।
ਕੀ ਲੱਗਦਾ ਕਿ ਲੇਡੀ ਨੂੰ ਐਵੇਂ ਕਰਨਾ ਚਾਹੀਦਾ ਹੈ? ਲੇਡੀ ਗਲਤ ਹੈ ਕਿ ਜਾਂ?
ਨਹੀਂ ਜੀ, ਬਿਲਕੁਲ ਨਹੀਂ, ਬਹੁਤ ਗਲਤ ਆ ਜੀ। ਇੱਕ ਤੇ ਉਹ ਲੇਡੀਜ਼ ਆ ਤੋਂ ਪ੍ਰੈਗਨੈਂਟ ਆ, ਔਰ ਦੂਜਾ ਉਹ ਆਰਮੀ ਮੈਨ ਆ, ਮਿਲਟਰੀ ਮੈਨ ਆ, BSF ਦਾ ਕੋਈ ਵੀ ਮੁਲਾਜ਼ਮ ਆ, ਉਹ ਮੈਡੀਸਨ ਲੈਣ ਆਇਆ ਵਾ ਤੇ ਤੁਹਾਨੂੰ ਮਤਲਬ ਹੋ ਸਕਦਾ ਉਹ ਵੀ ਤਕਲੀਫ 'ਚ ਹੋਵੇ, ਜਿਹੜਾ ਕਹਿਣ ਡਿਆ ਕਿ ਜੇ ਮੈਂ ਲਾਈਨ 'ਚ ਆਉਣ ਡਿਆ ਵਾ ਤਾਂ ਤੁਸੀਂ ਲਾਈਨ 'ਚ ਆਓ। ਬਹੁਤ ਗਲਤ ਕੀਤਾ ਵਾ। ਆਪਾਂ ਇਹਦੀ ਸਾਰੇ ਹੀ ਜਿੰਨੇ ਵੀ ਉੱਥੇ ਮੌਜੂਦ ਸੀਗੇ, ਮੇਰੇ ਫਰੈਂਡਸ ਵੀ, ਆਪਾਂ ਇਹਦੀ ਨਿਖੇਧੀ ਕਰਦੇ ਹਾਂ ਲੇਡੀਜ਼ ਦੀ ਕਿ ਇਹਨੇ ਬਹੁਤ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।